ਪਟ ਇੱਕ ਫੈਸਲਾ ਜ਼ਰੂਰ ਕਰ ਲੋ ਕਿ ਅਸੀਂ ਆ ਜਿਹੜੀ ਵੋਟ ਹੈ ਇਸ ਟਾਈਮ ਤਰਨਤਾ ਨੇ ਅਸੈਂਬਲੀ ਹਲਕੇ ਦੀ ਇਹਨੇ ਆਂਦੀ 2017 27 ਦੀ ਜਿਹੜੀ ਇਲੈਕਸ਼ਨ ਹੈ ਉਹਦੀ ਨੀਂ ਬੰਨੀ ਉਹਦਾ ਰਸਤਾ ਵਖਾਣਾ ਕਿ ਕੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਅਸੀਂ ਕਿਸ ਕਿਸਮ ਦੇ ਲੋਕ ਕੱਲਣਾ ਚਾਹਨੇ ਵਿਧਾਨ ਸਭਾ ਕਾਨੂੰਨ ਬਣਾਉਣ ਵਾਸਤੇ ਮੇਰੇ ਵੀਰੋ ਇਹ ਕਾਨੂੰਨ ਤੋੜਨ ਵਾਲਿਆਂ ਵਾਸਤੇ ਵਿਧਾਨ ਸਭਾ ਨਹੀਂ ਹੈ ਉਹਨਾਂ ਵਾਸਤੇ ਜਿਹੜੀ ਜਗ੍ਹਾ ਬਣੀ ਏ ਤੁਹਾਨੂੰ ਵੀ ਪਤਾ ਕਾਨੂੰਨ ਤੋੜਨ ਵਾਲਿਆਂ ਵਾਸਤੇ ਕਿਹੜੀ ਜਗ੍ਹਾ ਬਣਾਈ ਏ ਸਰਕਾਰ ਨੇ ਉਹਨਾਂ ਵਾਸਤੇ ਉਹ ਜਗ੍ਹਾ ਕਾਨੂੰਨ ਬਣਾਉਣ ਵਾਲਿਆਂ ਵਾਸਤੇ ਵਿਧਾਨ ਸਭਾ ਹੈ ਹੱਥ ਜੋੜ ਕੇ ਸਾਡੀ ਬੇਨਤੀ ਹੈ ਸਮੁੱਚੇ ਤਰਨਤਾਰਨ ਵਾਲੇ ਭਰਾਵਾਂ ਨੂੰ ਇਹ ਫਤਵਾ ਅੱਜ ਤੁਸੀਂ ਜਾਰੀ ਕਰਨਾ ਸਾਰਿਆਂ ਨੂੰ ਵੱਧ ਪੀੜਤ ਅੱਜ ਤਰਨਤਾਰਨ ਦਾ ਇਹ ਜਿਹੜਾ ਪੁਲਿਸ ਡਿਸਟ੍ਰਿਕਟ ਹੈ ਉਹ ਹੈ ਉਸ ਤੋਂ ਬਾਅਦ ਨਾਲਦੇ ਜ਼ਿਲ੍ਹੇ ਅਸੀਂ ਤੁਹਾਨੂੰ ਇੱਕ ਗੱਲ ਦਾ ਯਕੀਨ ਦਿਵਾਵਾਂਗੇ ਤੁਸੀਂ ਤਰਨਤਾਰਨ ਦੀ ਅਸੈਂਬਲੀ ਚੋਣ ਸਾਡੇ ਅਜ਼ੀਜ਼ ਕਰਨਬੀਰ ਸਿੰਘ ਬੁਰਜ ਨੂੰ ਤੇ ਇੰਡੇ ਨੈਸ਼ਨਲ ਕਾਂਗਰਸ ਨੂੰ ਜਿਤਾਓ ਸਰਕਾਰ ਆਂਦੇ ਹੀ ਸਾਡੀ ਟਾਪ ਪ੍ਰਾਇੋਰਟੀ ਇਹਨਾਂ ਗੈਂਗਸਟਰਾਂ ਨੂੰ ਨਿਊਟਰਲਾਈਜ਼ ਕਰਨ ਦੀ ਹੋਏਗੀ ਸਾਡੀ ਪਹਿਲੀ ਵਚਨਬੱਧਤਾ ਤੁਹਾਡੇ ਨਾਲ ਜਿਸ ਤਰ੍ਹਾਂ ਅਸੀਂ ਪਹਿਲੇ ਵੀ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਹਾਲ ਕੀਤੀ ਲੋਕਾਂ ਦੇ ਚਿਹਰਿਆਂ ਤੇ ਰੌਣਕਾਂ ਆਈਆਂ ਮੇਰੇ ਵੀਰ ਜੋਸ਼ੀ ਸਾਹਿਬ ਜਦਾ ਜ਼ਿਕਰ ਕਰਦੇ ਸੀ ਜਿੱਥੇ ਉਹਨਾਂ ਦੇ ਪਰਿਵਾਰ ਨੇ ਬਹੁਤ ਸਾਰੇ ਇਸ ਕਿਸਮ ਦੇ ਇਥੇ ਪਰਿਵਾਰ ਬੈਠੇ ਨੇ ਜਿਨ੍ਹਾਂ ਨੇ ਆਪਣੇ ਪਿਆਰ ਵਾਲੇ ਜਿਹੜੇ ਨੇ ਕੁਰਬਾਨ ਕੀਤੇ ਪੰਜਾਬ ਦੀ ਏਕਤਾ ਤੇ ਖੰਡਤਾ ਵਾਸ ਮੇਰੀ ਹੱਥ ਜੋੜ ਕੇ ਉਹਨਾਂ ਨੂੰ ਗੁਜ਼ਾਰਿਸ਼ ਹੈ ਫੇਰ ਟਾਈਮ ਆਇਆ ਆਪਾਂ ਸਿਆਣੇ ਬਣੀਏ ਆਪਾਂ ਸੂਝਵਾਨ ਬਣੀਏ ਸਾਨੂੰ ਕੁਦਰਤੀ ਟਾਈਮ ਮਿਲ ਗਿਆ ਵੋਟ ਦੇ ਜ਼ਰੀਏ ਫੈਸਲਾ ਕਰਨ ਫੈਸਲਾ ਕਰੋ ਤਗੜੇ ਹੋ ਕੇ ਕਾਮਯਾਬ ਕਾਂਗਰਸ ਦਾ ਕੈਂਡੀਡੇਟ ਕਰੋ ਅਸੀਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਂਦੇ ਆ ਅਮਨ ਤੇ ਸ਼ਾਂਤੀ ਬਹਾਲ ਕਰਾਂਗੇ ਚਿਹਰਿਆਂ ਤੇ ਰੌਣਕਾਂ ਲੈ ਕੇ ਆਵਾਂਗੇ ਜਦੋਂ ਤੁਹਾਡੇ ਨੌਜਵਾਨ ਬੱਚੇ ਸਕੂਲਾਂ ਵਿੱਚ ਜਾਂ ਕਾਲਜਾਂ ਜਾਂਦੇ ਨੇ ਕਿਸੇ ਮਾਂ ਨੂੰ ਫਿਕਰ ਕਰਨ ਦੀ ਲੋੜ ਨਹੀਂ ਪੈਗੀ ਕਿ ਸ਼ਾਮ ਨੂੰ ਸਕੂਲ ਤੋਂ ਬਾਅਦ ਜਾਂ ਕਾਲਜ ਤੋਂ ਬਾਅਦ ਜਾਂ ਯੂਨੀਵਰਸਿਟੀ ਤੋਂ ਬਾਅਦ ਮੇਰਾ ਬੱਚਾ ਵਾਪਸ ਇੱਥੇ ਪਹੁੰਚਦਾ ਕਰਕੇ ਨਹੀਂ ਪਹੁੰਚਦਾ ਇਸ ਦੇ ਨਾਲ ਨਾਲ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਾਂਗਰਸ ਪਾਰਟੀ ਦੀ ਬਹੁਤ ਇਸ ਤੋਂ ਗਾਹ ਦੀ ਸੋਚ ਵੀ ਅਸੀਂ ਕਈ ਇਹੋ ਜਿਹੇ ਕੰਮ ਕਰਨੇ ਨੇ ਜਿਹਦੇ ਨਾਲ ਪੰਜਾਬ ਜਿਹੜਾ ਇੱਕ ਲੈਂਡਲੌਕ ਪੀਰੀਆ ਜਿਹੜਾ ਇੱਕ ਪਾਲਿਸੀ ਦੇ ਮੁਤਾਬਕ ਜਿਹੜੀ ਗੁਜਰਾਤ ਦੀ ਪੋਰਟਸ ਦੀ ਪਾਲਿਸੀ ਜਿਹੜੀ ਬੰਦਰਗਾਹਾਂ ਦੇ ਵਿੱਚ ਬੰਬਈ ਦੀਆਂ ਬੰਦਰਗਾਹਾਂ ਨੇ ਗੁਜਰਾਤ ਦੀਆਂ ਬੰਦਰਗਾਹਾਂ ਨੇ ਬਾਹਰ ਦੀਆਂ ਬੰਦਰਗਾਹਾਂ ਦੀ ਇੱਕ ਇੱਕ ਬਹੁਤ ਵੱਡੀ ਇੱਕ ਲੋਬੀ ਹੈ ਜਿਹੜੀ ਸਾਡੀ ਸੁੱਕੀ ਬੰਦਰਗਾਹ ਜਿਹੜੀ ਹੈ ਉਹ ਚੱਲਣ ਨਹੀਂ ਦੇ ਰਹੀ ਜਿੱਦ ਦਿਨ ਸੁੱਕੀ ਬੰਦਰਗਾਹ ਚੱਲ ਗਈ ਮੇਰੇ ਵੀਰੋ ਗੱਲ ਸੁਣ ਲੋ ਰਾਜਪੁਰੇ ਤੋਂ ਅੰਮ੍ਰਿਤਸਰ ਸਾਰੇ ਨੂੰ ਅਮੀਰ ਏਰੀਆ ਹਿੰਦੁਸਤਾਨ ਦਾ ਹੋਏਗਾ ਸਾਰੇ ਟਰੇਡਿੰਗ ਹਾਊਸਸ ਸਾਰੀ ਵੱਡੀ ਜਿਹੜੀ ਇੰਡਸਟਰੀ ਹੈ ਹਿੰਦੁਸਤਾਨ ਦੀ ਉਹ ਇੱਥੇ ਆ ਕੇ ਬੈਠੇ ਸਾਡਾ ਉਹ ਸੁਪਨਾ ਕਿ ਕਿਸੇ ਦਿਨ ਅਸੀਂ ਇਹ ਬਾਰਡਰ ਜਿਹੜਾ ਆਪਣਾ ਏਸ਼ੀਆ ਦੇ ਨਾਲ ਯੂਰਪ ਦੇ ਨਾਲ ਇਹ ਬਾਰਡਰ ਖੋਲ ਲੈ ਤੁਹਾਡੀ ਜਿਹੜੀ ਕਿਸਾਨਾਂ ਦਾ ਦੁੱਧ ਹੈ ਜਿਹੜਾ 50 ਰੁਪਏ ਕਿਲੋ ਹੈ ਇਹ ਜਦੋਂ ਚੀਜ਼ ਦੇ ਵਿੱਚ ਕਨਵਰਟ ਹੋਇਆ 500 ਤੋਂ 1000 ਰੁਪਏ ਕਿਲੋ ਵਿਕਣਾ ਜਿਹੜੀ ਸਬਜ਼ੀ ਇੱਥੇ 50 ਰੁਪਏ ਕਿਲੋ ਅਸੀਂ ਮਾਰਕੀਟ ਦੇਨੇ ਆ ਜਿੱਦਣ ਯੂਰਪੀਅਨ ਬਾਰਡਰ ਖੁੱਲਾ ਸਾਨੂੰ 350 ਤੋਂ 400 ਰੁਪਏ ਕਿਲੋ ਵਿਕਣਾ ਤੁਹਾਡੀ ਕਣਕ ਦੇ ਵਿੱਚੋਂ ਮੇਰੇ ਵੀਰੋ 28 ਕਿਸਮ ਦੀ ਬਰੈਡ ਬਣਦੀ ਹੈ ਸਾਡੇ ਦੁੱਧ ਚੋਂ 42 ਕਿਸਮ ਦਾ ਚੀਜ਼ ਬੰਦਾ ਜਿੰਨਾ ਚਿਰ ਵੈਲਿਊ ਐਡ ਨਹੀਂ ਹੋਏਗੀ ਸਾਡੇ ਇਸ ਏਰੀਆ ਦਾ ਜਿਹੜਾ ਪਰਿਵਰਤਨ ਨਹੀਂ ਹੋ ਸਕਦਾ ਇਹ ਕਾਂਗਰਸ ਦੀ ਲੀਡਰਸ਼ਿਪ ਹੀ ਕਰ ਸਕਦੀ ਇਸ ਤੋਂ ਪਹਿਲੇ ਤੁਹਾਨੂੰ ਯਾਦ ਹੋਏਗਾ ਪੰਜਾਬ ਜਦੋਂ ਇੱਕ ਨੰਬਰ ਦਾ ਸੂਬਾ ਸੀ ਉਹ ਵੀ ਇਸ ਏਰੀਆ ਦਾ ਮਰਦਾ ਮੁਜਾਹਿਦ ਸਾ ਪ੍ਰਤਾਪ ਸਿੰਘ ਕੈਰੋਂ ਦੀ ਦੇਨ ਸੀ 1980 ਤੱਕ ਮੇਰੇ ਭਰਾਓ ਪੰਜਾਬ ਇੱਕ ਨੰਬਰ ਦਾ ਸੂਬਾ ਸੀ 15 ਸਾਲ ਜਦੋਂ ਸਾਡੇ ਇੱਥੇ ਹਾਲਾਤ ਵਿਗੜੇ ਅੱਜ ਅਸੀਂ 18ਵੇਂ ਨੰਬਰ ਤੇ ਇੱਕ ਬਿਮਾਰੂ ਸੂਬਾ ਬਣ ਗਿਆ ਬਿਮਾਰੂ ਸੂਬਾ ਜਿੱਦਾਂ ਤੱਕ ਇਹ ਸਾਡੇ ਸਤੌਜ ਵਾਲੇ ਮਹਾਰਾਜ ਸਾਹਿਬ ਨੇ ਜਾਣੇ ਮੇਰੇ ਵੀਰੋ ਇੱਧਰ ਧਿਆਨ ਕਰੋ ਜਿੱਦਣ ਸਤੌਜ ਵਾਲੇ ਸਾਡੇ ਰਾਜੇ ਨੇ ਇੱਥੋਂ ਜਾਣੇ ਉਹ ਦਿਨ 5 ਲੱਖ ਕਰੋੜ ਦਾ ਕਰਜ਼ਾ ਸਾਡੇ ਤੇ ਹੋ ਗਿਆ ਨੌਕਰੀਆਂ ਵੀ ਜਿਹੜੀਆਂ ਇੱਥੇ ਵੰਡੀਆਂ ਜਾ ਰਹੀਆਂ ਮੇਰੇ ਭਰਾਓ ਨੌਕਰੀਆਂ ਵੀ ਤੁਸੀਂ ਵੇਖਦੇ ਹੋ ਇਹਦੇ ਚ 80% ਦੀਆਂ ਨੌਕਰੀਆਂ ਮੈਂ ਐਜ਼ ਲੀਡਰ ਆਫ ਦੀ ਆਪੋਜੀਸ਼ਨ ਮੈਂ ਕਈ ਵਾਰ ਮੰਗ ਕੀਤੀ ਹੈ ਕਿ ਇੱਕ ਵਾਈਟ ਪੇਪਰ ਜਾਰੀ ਕਰੋ ਮਾਨ ਸਾਹਿਬ ਜਿੰਨੀਆਂ ਤੁਸੀਂ ਕਹਿੰਦੇ ਹੋ ਨੌਕਰੀਆਂ ਦਿੱਤੀਆਂ ਨੇ ਕੋ 40000 45000 ਜਿਹੜਾ ਤੁਸੀਂ ਕੁਫਰ ਤੋਲੇ ਆ ਇੱਕ ਵਾਈਟ ਪੇਪਰ ਜਾਰੀ ਕਰੋ ਬੰਦੇ ਦਾ ਨਾਂ ਉਹਦਾ ਪਿੰਡ ਦਾ ਐਡਰੈਸ ਜਾਂ ਸ਼ਹਿਰ ਦਾ ਐਡਰੈਸ ਕਿਹੜੇ ਮਹਿਕਮੇ ਚ ਕਿਹੜੀ ਨੌਕਰੀ ਉਹਨੂੰ ਮਿਲੀ ਹੈ ਇਹਦਾ ਕਾਗਜ਼ ਜਾਰੀ ਕਰੋ ਪੰਜਾਬ ਦੇ ਲੋਕਾਂ ਨੂੰ ਪਤਾ ਲੱਗੇ ਮੈਂ ਤਾਂ ਉਹ ਦੱਸਣਾ ਚਾਹੁੰਦਾ ਕੁਫਰ ਤੋਲ ਰਹੇ ਨੇ ਝੂਠ ਬੋਲ ਰਹੇ ਨੇ ਕਿਸੇ ਗੱਲ ਦਾ ਮੁਕਾਬਲਾ ਸਾਡੀ ਦਾ ਜਵਾਬ ਨਹੀਂ ਦੇ ਪਾਉਂਦੇ ਤੁਸੀਂ ਵੇਖਿਆ ਹੀ ਹੋਏਗਾ ਅਸੈਂਬਲੀ ਵਿੱਚ ਉਹ ਹਰਪਾਲ ਚੀਮੇ ਨਾਲ ਕੀ ਹੋਇਆ ਸੀ ਜਵਾਬ ਨਹੀਂ ਦੇ ਸਕਿਆ ਜਦੋਂ ਸਿੱਧਾ ਇਲਜ਼ਾਮ ਮੈਂ ਉਹਦੇ ਤੇ ਲਾਇਆ ਕਿ ਤੇਰੇ ਐਕਸਾਈਜ਼ ਵਿਭਾਗ ਵਿੱਚ ਚੱਲਦਾ ਕੀ ਦੇ ਜਵਾਬ ਇਹਦਾ ਦੇ ਨਹੀਂ ਸੀ ਚੱਕਿਆ ਆ ਤੁਹਾਡਾ ਗਰਗ ਜਿਹੜਾ ਜਿਹਨੇ ਸਾਰਾ ਪੰਜਾਬ ਡਬੋ ਦਿੱਤਾ ਭਾਜ ਗਿਆ ਸੀ ਮੈਦਾਨ ਛੱਡ ਤੋ ਮੇਰੇ ਵੀਰੋ ਮੇਰੀ ਗੁਜ਼ਾਰਿਸ਼ ਇਹ ਨਹੀਂ ਹੈ ਕਾਂਗਰਸ ਹੀ ਜਿਹੜਾ ਸਹੀ ਮੈਨੇਜ ਪੰਜਾਬ ਦੇ ਵਿੱਚ ਜੇ ਅਸੀਂ ਅਮਨ ਤੇ ਸ਼ਾਂਤੀ ਲੈ ਕੇ ਆਣੀ ਹੈ ਚੋਨੀ ਸਾਹਿਬ ਜੇ अमन ਤੇ ਸ਼ਾਂਤੀ ਲੈ ਕੇ ਆਣੀ ਕਾਂਗਰਸ ਤੋਂ ਇਲਾਵਾ ਹੋਰ ਕੋਈ ਬਦਲ ਹੈ ਜਿਸ ਕਿਸਮ ਦੇ ਕੈਂਡੀਡੇਟ ਦੂਸੀਆਂ ਜਮਾਤਾਂ ਨੇ ਖਿਲਾਰੇ ਨੇ ਮੇਰੇ ਵੀਰੋ ਜੇ ਉਹ ਕਿਤੇ ਅਸੈਂਬਲੀ 'ਚ ਪਹੁੰਚ ਕੇ ਕਦੀ ਅੰਦਾਜ਼ਾ ਲਾਓਗੇ ਇੱਥੇ ਪੜੇਗਾ ਕੀ ਤੇ ਮੇਰਾ ਖਲ ਸਪੀਕਰ ਸਾਹਿਬ ਤੇ ਕੁਰਸੀ ਛੱਡ ਕੇ ਭੱਜਿਆ ਕਰਨਗੇ ਜੋ ਹਾਲਾਤ ਬਣਨਗੇ ਇਹ ਕਾਨੂੰਨ ਬਣਾਉਣ ਵਾਲੇ ਥੋੜਾ ਕਾਨੂੰਨ ਤੋੜਨ ਵਾਲੇ ਲੋਕ ਅਸੀਂ ਉੱਥੇ ਥੋੜਾ ਪਛਾਣੇ ਤੋਂ ਜ਼ਿਆਦਾ ਨਾ ਕਹਿੰਦਾ ਹੋਇਆ ਮੈਂ ਸਾਰੇ ਕਾਂਗਰਸ ਦੇ ਸਾਥੀਆਂ ਨੂੰ ਵਿਸ਼ੇਸ਼ ਤੌਰ ਮੈਂ ਇਥੋਂ ਰਾਜਵੀਰ ਸਿੰਘ ਭੁੱਲਰ ਸਾਡੇ ਅਜੀਜ਼ ਰਾਣਾ ਗੰਡੀਵੈਣ ਸਾਹਿਬ ਸਾਡੇ ਮਿੱਠਾ ਜੀ ਪਲਾਸੌਰ ਸਾਹਿਬ ਮੇਰੇ ਵੀਰ ਤਨੇਜਾ ਜੀ ਬੈਠੇ ਨੇ ਜਿੰਨੇ ਵੀ ਕੈਂਡੀਡੇਟ ਇਥੋਂ ਸਾਡੇ ਸੀ ਹੱਥ ਜੋੜ ਕੇ ਉਹਨਾਂ ਦਾ ਥੈਂਕਸ ਕਰਨਾ ਚਾਹੁੰਦੇ ਹਾਂ ਸਮੁੱਚੀ ਲੀਡਰਸ਼ਿਪ ਨੂੰ ਉਹਨਾਂ ਨੇ ਫਰਾਖ ਦੇ ਲਈ ਵਿਖਾਈ ਹੈ ਉਹਨਾਂ ਨੇ ਇਹ ਗੱਲ ਕਹੀ ਹੈ ਇਲੈਕਸ਼ਨ ਮੁਰਜ ਸਾਹਿਬ ਵੀ ਨਹੀਂ ਇਹ ਇਲੈਕਸ਼ਨ ਪੰਜਾਬ ਦੇ ਵਿੱਚ ਅਮਨ ਤੇ ਸ਼ਾਂਤੀ ਬਹਾਲ ਕਰਨ ਦੀ ਲੈਕਚਰ ਕਾਂਗਰਸ ਨੂੰ ਜਿਹੜਾ ਵੋਟ ਪਾਏਗਾ ਉਹ ਸਮਝੋ ਉਹ ਚਾਹੁੰਦਾ ਕਿ ਅਸੀਂ ਆਉਣ ਵਾਲੇ ਭੁੱਖ ਦੇ ਵਿੱਚ ਆਪਣੇ ਨੌਜਵਾਨ ਬੱਚੇ ਸੇਫਗਾਰਡ ਕਰਨੇ ਨੇ ਆਪਣੀਆਂ ਜਾਇਦਾਦਾਂ ਸੇਫਗਾਰਡ ਕਰਨੀਆਂ ਸੋ ਮੈਂ ਉਹਨਾਂ ਸਾਰੇ ਭਰਾਵਾਂ ਦਾ ਬੜਾ ਮਸ਼ਕੂਰ ਹਾਂ ਮੈਂ ਸਾਰੀ ਕਾਂਗਰਸ ਦੇ ਵਰਕਰਜ਼ ਨੂੰ ਇਨੀ ਗੁਜ਼ਾਰਿਸ਼ ਕਰਾਂਗਾ ਟਾਈਮ ਆ ਗਿਆ ਕਮਰ ਕੱਸੇ ਕਰਕੇ ਆਪਾਂ ਬੈਠੀਏ ਹਾਊਸ ਟੂ ਹਾਊਸ ਜਾਈਏ ਮੈਨੂੰ ਪੂਰਨ ਫੇਥ ਹੈ ਜਿੰਨੀ ਕਾਂਗਰਸ ਕੋ ਕਾਡਰ ਹੈ ਪ੍ਰਧਾਨ ਜੀ ਰਾਜਾ ਵਿਰਿੰਗ ਸਾਬ ਕਾਂਗਰਸ ਦਾ ਕਾਡਰ ਆਪਾਂ ਇੱਕ ਇੱਕ ਬੂਤ ਤੇ ਹੀ ਲਾ ਦੀਏ ਇੰਨੇ ਕ ਬੰਦੇ ਆਪਣੇ ਕੋ ਹੈ ਪਰ ਤੇ ਡਿਊਟੀ ਕਰਨ ਇਹ ਨਾ ਹੋਏ ਕਿ ਤੁਸੀਂ ਮੈਂ ਇੱਥੇ ਹੋਵਾਂ ਤੇ ਇੱਥੋਂ ਹੀ ਸਪੀਚਾਂ ਕਰਕੇ ਘਰਾਂ ਨੂੰ ਤੁਰ ਜਾਈਂ ਬਹੁਤ ਸਾਰੇ ਇਸ ਕਿਸਮ ਦੇ ਲੋਕ ਹੀ ਪਾਸ ਸਸੀਂ ਵੇਖੇ ਇੱਥੇ ਰੋ ਬਹੁਤ ਸਾਰੇ ਲੋਕ ਚੌਧਰਾਂ ਚਾਹੁੰਦੇ ਨੇ ਜਿਹੜੇ ਚੌਧਰਾਂ ਚਾਹੁੰਦੇ ਨੇ ਉਹਨਾਂ ਨੂੰ ਫੇਰ ਇੱਥੇ ਯੋਗਦਾਨ ਵੀ ਪਾਣਾ ਪਵੇਗਾ ਇਥੇ ਨਿਹਰਾ ਮੂੰਹ ਵਿਖਾ ਕੇ ਭੱਜਿਆਂ ਗੁਜ਼ਾਰਾ ਨਹੀਂ ਹੋਣਾ ਮੈਦਾਨ ਦੇ ਵਿੱਚ ਜਰਨੈਲ ਉਹਨੂੰ ਕਿਹਾ ਜਾਂਦਾ ਜਿਹੜਾ ਮੈਦਾਨ ਦੇ ਵਿੱਚ ਇਹ ਤੇ ਇਤਿਹਾਸਿਕ ਮਾਜੇ ਦਾ ਮੈਦਾਨ ਹੈ ਇੱਥੇ ਤੇ ਵੱਡੇ ਤੁਸੀਂ ਵੇਖੋ ਸ਼ਹੀਦਾਂ ਦੀ ਪਾਵਨ ਧਰਤੀ ਹੈ ਜਿਨ੍ਹਾਂ ਨੇ ਆਪਣੇ ਧਰਮ ਦੀ ਖਾਤਰ ਹਰ ਚੀਜ਼ ਆਪਣੀ ਕੁਰਬਾਨ ਕਰ ਦਿੱਤੀ ਚੋ ਸਮੂਚੀ ਜਿਹੜੀ ਮੰਚ ਤੇ ਬੈਠੀ ਹੋਈ ਲੀਡਰਸ਼ਿਪ ਇਹ ਉਹਨਾਂ ਬਾਅਦ ਸੇ ਮੈਂ ਵਿਸ਼ੇਸ਼ ਤੌਰ ਤੇ ਇਹ ਗੱਲ ਕਹੀ ਹੈ ਕਿਰਪਾ ਕਰਿਓ ਅੱਜ ਦੀ ਸਪੀਚ ਦੇਖ ਕੇ ਤੇ ਦਰਸ਼ਨ ਦੇਖ ਕੇ ਚਲੇ ਨਾ ਜਾਓ ਕਰਕਸ ਕੇ ਇੱਥੇ ਬੈਠਿਓ ਉਸ ਜਿੱਤ ਦੇ ਵਿੱਚ ਤੁਹਾਡਾ ਵੀ ਹੱਥ ਹੋਏਗਾ ਤੇ ਜਿਹੜਾ ਇਥੋਂ ਨਿਕਲ ਜਾਏਗਾ ਉਹਦਾ ਅਸੀਂ ਬਕਾਇਦਾ ਤੌਰ ਤੇ ਦੱਸ ਦਵਾਂਗੇ ਲੋਕਾਂ ਨੂੰ ਕਿ ਆਏ ਜ਼ਰੂਰ ਸੀ ਰੋਲ ਇਹਨਾਂ ਨੇ ਕੋਈ ਇਸ ਜਿੱਤ 'ਚ ਸਾਡੇ ਹਾਸਲ ਨਹੀਂ ਕੀ ਕੋਈ ਸਾਡਾ ਇਹਨਾਂ ਦਾ ਯੋਗਦਾਨ ਇਹਦੇ 'ਚ ਨਹੀਂ ਸੋ ਇਹਦੇ ਵਿੱਚ ਕਿਸੇ ਨੂੰ ਲੱਗੇ ਭਾਵੇਂ ਖੁਸ਼ੀ ਤੇ ਭਾਵੇਂ ਹੋਏ ਕੋਈ ਨਰਾਜ਼ ਇਹ ਗੱਲ ਸਮਝ ਲਓ ਜਿਹੜੇ ਇਸ ਜੰਗ ਦੇ ਵਿੱਚ ਸਾਡੇ ਨਾਲ ਜੂਝਣਗੇ ਉਹਨਾਂ ਦੀ ਹੀ ਗੱਲ ਪਾਰਟੀ ਅੱਗੇ ਮੰਨੇਗੀ ਜਿਹੜਾ ਇਸ ਜੰਗ 'ਚ ਸਾਡੇ ਖਾਲੀ ਜੂਜੇਗਾ ਉਹ ਭੁੱਲ ਜੇ ਕਿ ਮੈਂ ਕੋਈ ਉੱਤੋਂ ਥੱਲੋਂ ਕੋਈ ਚੀਜ਼ ਲੈ ਆਣੀ ਉਹਨੂੰ ਕੁਝ ਨਹੀਂ ਤੇ ਲੱਭਣਾ ਇੱਕ ਚੰਗੀ ਤੇ ਨਾ ਇੱਕ ਗੱਲ